ਹਾਂਜੀ ਦੋਸਤੋ, ਬਹੁਤ ਚੰਗੀ ਮੱਝ ਲੈ ਕੇ ਆਏ ਜੀ ਆਪਾਂ। ਖੜੇ ਆ ਪਿੰਡ ਰਾਮੂ ਵਾਲਾ ਕਲਾਂ, ਤਹਿਸੀਲ ਮੋਗਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਹਰਦੀਪ ਦੇ ਘਰੋਂ ਇੱਕ ਚੰਗੀ ਮੱਝ ਤੁਹਾਨੂੰ ਦਿਖਾ ਰਹੇ ਆ। ਥਣ ਲੇਵੇ ਦੀ ਪੂਰੀ ਸਾਫ਼ ਹੈ। ਲੇਵਾ ਮਿੱਤਰੋ ਮਗਰ ਸੂ ਤਾਈਂ ਲੱਗਿਆ ਵਾ, ਮੂਹਰੇ ਧੁੰਨੀ ਤਾਈਂ ਬਣਾਉਂਦੀ ਜਾ ਰਹੀ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਤੇ ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਬਹੁਤ ਜ਼ਿਆਦੇ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਾਈ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਪਿੰਡ ਹੈਗਾ ਰਾਮੂ ਵਾਲਾ ਕਲਾਂ।
ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਮੋਗਾ।
ਠੀਕ ਹੈ, ਮੋਗਾ ਕਿੰਨਾ ਕੁ ਰਹਿ ਜਾਂਦਾ?
10-11 ਕਿਲੋਮੀਟਰ ਹੀ ਹੈ ਜੀ।
ਬਾਘਾ ਪੁਰਾਣਾ?
8-9 ਕਿਲੋਮੀਟਰ ਬਸ, ਉਧਰੋਂ ਬੱਧਨੀ ਵੀ 9 ਕਿਲੋਮੀਟਰ ਹੀ ਹੈ।
ਠੀਕ ਹੈ। ਹੁਣ ਜੇ ਆਪਾਂ ਸੂਏ ਦੀ ਗੱਲ ਕਰੀਏ, ਸੂਆ ਕਿਹੜਾ ਹੋਊ ਇਹਦਾ?
ਸੂਆ ਜੀ ਇਹਦਾ ਹੈਗਾ ਤੀਜਾ।
ਠੀਕ ਹੈ।
ਦੂਜੇ ਸੂਏ ਆਪਾਂ 14 ਕਿਲੋ ਚੋਇਆ।
ਠੀਕ ਹੈ।
ਅਗਲਾ 15 ਵੀ ਕੱਢ ਸਕਦਾ।
ਓਕੇ।
ਤੇ ਅਗਲਾ ਦੇਖ ਸਕਦਾ ਤੇ ਤਿਆਰੀ ਆ।
ਤਿਆਰੀ ਬਹੁਤ ਆ ਹਨਾ।
ਥਣ ਲੇਵਾ ਸੂਲ ਤੱਕ ਲੱਗ ਜਾਣਾ ਜਮਾ।
ਹਾਂ, ਮਗਰ ਬਹੁਤ ਦਾਹਾਂ ਤਾਂ ਹੀ ਲੱਗਿਆ ਵਾ ਹਨਾ।
ਤੇ ਤਿੰਨ ਦਿਨ ਇਹਦੇ ਬਾਕੀ ਆ।
3 ਦਿਨ ਬਾਕੀ ਆ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾਓ।
ਟੀਕਾ ਵੀ
ਟੀਕਾ ਕਿਹੜਾ ਲੱਗਿਆ ਜੀ?
ਇਹਦੇ ਜੀ CIRB Hisar 4354 ਦਾ, ਹਰਿਆਣੇ ਦਾ।
43 54?
ਹਾਂਜੀ, ਹਰਿਆਣੇ ਦਾ।
53 ਕਿ 54?
4354।
54, 4354 ਦਾ CRB ਦਾ ਮਿੱਤਰੋ ਹਿਸਾਰਾਂ ਦਾ ਟੀਕਾ ਲੱਗਿਆ ਵਾ। ਕੱਦ ਕਾਠ ਤੇ ਬੇਲ ਜਿਹੜੀ ਆਪਾਂ ਕਹਿ ਸਕਦੇ ਹਾਂ ਫੁੱਲ ਤੇ ਵੱਡੀਆਂ ਮੱਝਾਂ ਦੇ ਵਿੱਚੋਂ ਆਉਂਦੀ ਹੈ।
ਪੂਰੀ ਵੱਡੀ ਮੱਝ ਆ ਜੀ, ਕੋਈ ਚੱਕਰ ਹੀ ਨਹੀਂ ਉਹੋ ਜਿਹੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਤੀਜੇ ਸੂਏ ਬਾਈ ਕਹਿੰਦਾ ਵੀ ਸੂਣੀ ਹੈ, ਘੱਟੋ ਘੱਟ 2-4 ਦਿਨ ਸੂਣ ਦੇ ਵਿੱਚ ਬਾਕੀ ਹੈ। 14 ਲੀਟਰ ਬਾਈ ਦੇ ਦੱਸਣ ਦੇ ਮੁਤਾਬਕ ਦੁੱਧ ਦਿੱਤਾ ਵਾ।
ਭਾਰ ਦੀ ਗਾਰੰਟੀ ਆਪਣੀ, ਕੋਈ ਸ਼ਰਲੇ ਛਿੱਟੇ ਦੀ ਵੀ ਗਾਰੰਟੀ ਹੈ।
ਹਾਂਜੀ। ਓਕੇ ਜੀ, ਓਕੇ ਓਕੇ।
ਜਿਹਨੇ ਘਰੇ ਰੱਖਣੀ ਆ, ਯਾਨੀ ਕਿ ਸਿੰਗ ਥੋੜਾ ਜਿਹਾ ਬਸ ਖੁੱਲਾ, ਹੋਰ ਨਹੀਂ ਕੋਈ ਮਾਰ ਖਾਂਦੀ ਇਹ।
ਹਾਂਜੀ, ਹਾਂ, ਕਿਸੇ ਪਾਸੇ ਨਹੀਂ ਹੱਥ ਧਰਾਉਂਦੀ ਹੋਰ ਤਾਂ ਹਨਾ।
ਹਾਂ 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 ਹਾਂ।
ਬੱਚੇ ਕਹਿੰਦੇ ਵੀ ਸਾਡੀ ਵੀ ਬਾਈ ਫੋਟੋ ਲਓ, ਜ਼ਰੂਰੀ ਆ ਆਪਣਾ ਦਿਖਾਉਣ ਦਾ ਹਨਾ। ਤੇ ਹੁਣ ਆਪਾਂ ਗੱਲ ਕਰੀਏ ਵੀ ਸੂਆ ਇਹ ਤੀਜਾ ਸੂੰਦੀ ਆ, 3-4 ਦਿਨ ਸੂਣ ਚ ਰਹਿੰਦੇ ਆ ਹਨਾ, 3 ਕੁ ਦਿਨ।
ਤੀਜਾ ਜੀ, ਤਿੰਨ ਕੁ ਦਿਨ ਰਹਿੰਦੇ ਆ। ਹਾਂਜੀ,
ਠੀਕ ਹੈ। ਦੁੱਧ ਦਿੱਤਾ 14 ਲੀਟਰ।
14 ਲੀਟਰ ਦਿੱਤਾ, ਯਾਨੀ ਕਿ 14 ਕਿਲੋ ਦਿੱਤਾ ਆਪਾਂ ਤਾਂ ਚੋਇਆ, ਤੇ 15 ਚੋ ਲਵੇ ਅਗਲਾ, 16 ਚੋ ਲਵੇ।
ਹਾਂਜੀ ਹਾਂਜੀ, ਠੀਕ ਹੈ।
ਆਪਣੇ ਕੋਲੇ ਪਸ਼ੂ ਵਾਹ ਵਾਹ ਤੇ ਲੇਬਰ ਦੀ ਸਮੱਸਿਆ ਕਰਕੇ ਆਪਾਂ ਸੇਲ ਕਰਦੇ।
ਓਕੇ ਓਕੇ ਓਕੇ। ਰੇਟ ਫਿਰ ਕੀ ਕਰਤਾ ਜੀ ਜਾਇਜ਼ ਜਾਇਜ਼?
1,53,000।
1.53, 1.53 ਚ ਮਾਣ ਤਾਣ ਹੋ ਜਾਊਗਾ ਨਾ?
ਹਾਂਜੀ, ਮਾਣ ਤਾਨ ਕਰ ਦਾਂਗੇ। ਹਾਂਜੀ,
ਓਕੇ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਜੀ 98760 36939।
ਹਾਂਜੀ, 98760 369 39।
ਹਾਂਜੀ, 39।
ਇੱਕ ਵਾਰੀ ਤੋਰ ਦਿਓ ਹੋਰ ਜੀ।
ਹੋਰ ਤੋਰ ਦਿੰਦੇ।
ਹਾਂਜੀ, ਸੋ ਜਿਹੜੇ ਵੀ ਐਂ ਨੂੰ ਤੋਰ ਦਿਓ ਜੀ ਇੱਧਰ ਨੂੰ ਸਾਹਮਣੇ, ਸਰੀਰ ਇੱਧਰ ਨੂੰ, ਸਰੀਰ ਪੱਖੋਂ ਵਜਨ ਕੰਨੋਂ ਮਿੱਤਰੋ ਫੁੱਲ ਤਿਆਰੀ। ਤੀਜਾ ਸੂਆ, ਠੰਡੀ ਸੀਲ ਜਿਹੜੀ ਫੁੱਲ ਹੈ, ਵਜਨ ਚੰਗਾ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ।
ਠੰਡੀ ਸੀਲ ਆ ਜੀ ਪੂਰੀ।
ਘੱਟੋ ਘੱਟ 2-4 ਦਿਨ ਸੂਣ ਦੇ ਵਿੱਚ ਬਾਕੀ ਨੇ। 43 53 ਦਾ ਬਾਈ ਕਹਿੰਦਾ, 43 54 ਦਾ ਬਾਈ ਕਹਿੰਦਾ ਵੀ ਸੀਮਨ ਲੱਗਿਆ ਵਾ।
ਹਾਂਜੀ ਹਾਂਜੀ, ਭਾਰ ਪਿੱਛੇ ਦੀ ਗਾਰੰਟੀ ਫੁੱਲ।
ਓਕੇ ਜੀ, ਭਾਰ ਸਿੱਟੇ ਦੀ ਫੁੱਲ ਗਾਰੰਟੀ ਹੈ। ਮੋੜ ਲਿਓ ਜੀ, ਬਸ ਬੰਨ ਦਿਓ। ਨਾੜਾਂ ਤੁਸੀਂ ਦੇਖ ਸਕਦੇ ਹੋ, ਫੁੱਲ ਪਟਾ ਫੁੱਲ ਲੇਵੇ ਤੇ।
ਮੈਂ ਕਹਿਣਾ ਪੂਰਾ ਜੋਸ਼ ਵਾਲਾ ਹਵਾਨਾ ਜੀ।
ਹਾਂਜੀ,
ਤੁਸੀਂ ਆਪੇ ਦੇਖ ਲਓ।
ਫੁੱਲ ਤਿਆਰੀ ਹੈ। ਤੇ ਜੇਕਰ ਕਿਸੇ ਦੋਸਤ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਸੋ ਮਿਹਰਬਾਨੀ।